ਚੀਦਾ ਪੋਣਾ ਆਂਦਾ ਹਲੋ ਸਸਿਕਾ ਭੂਜੀ ਹੌਸਾ ਠੀਕ ਠਾਕ ਅਸੀਂ ਵੀ ਠੀਕ ਆਂ ਹੋਰ ਫੁੱਫੜ ਜੀ ਬੱਚੇ ਚਲੋ ਵਧੀਆ ਹੀ ਚਾਹੀਦਾ ਅੱਛਾ ਕੋਣਾ ਲੱਗੇ ਲੈ ਨਹੀਂ ਨਹੀਂ ਮੰਮੀ ਇੱਥੇ ਹੀ ਨੇ ਘਰੇ ਹੀ ਨੇ ਅੱਛਾ ਕੋਈ ਗੱਲ ਨਹੀਂ ਮਮੇ ਜੀ ਨੂੰ ਦੱਸ ਦੇਣੀ ਆ ਕਿ ਤੁਸੀਂ ਆਉਣ ਲੱਗੇ ਜੇ ਠੀਕ ਹੈ ਚੰਗਾ ਹੋ ਕੇ ਹੂੰ ਮੈਂ ਕੋਈ ਤਾਕੀ ਦਮਾ ਫਿਰ ਮੰਮੀ ਨੂੰ ਆਜੀ ਆਉਣ ਲੱਗੇ ਮੰਮੀ ਤੇ ਲੰਮਾ ਤੰਗ ਹੋ ਗਿਆ ਮੰਮੀ ਦਾਸ ਬੋਲਦੇ ਨਹੀਂ ਬੋਲ ਤਾਂ ਨਹੀਂ ਹੋਰ ਕਿ ਤਰ੍ਹਾਂ ਬੋਲਣਾ ਤੂ ਆਜੀ ਦਾ ਫੋਨ ਆਇਆ ਵਾ ਉਹ ਕਹਿੰਦੇ ਮੈਂ ਆਉਣ ਲੱਗੀ ਆ ਤੁਸੀਂ ਘਰ ਹੀ ਹੋ ਤੇ ਭੈਣਾ ਤੂੰ ਕੀ ਕਹੇ ਤੈਨੂੰ ਮੈਂ ਕਿਹਾ ਆਪਾਂ ਘਰ ਹੀ ਆ ਤੁਸੀਂ ਆ ਜਾਓ ਹੋਰ ਕੀ ਕਹਿੰਦੀ ਮੰਮੀ ਮੈਂ ਜਦ ਘਰ ਤੇ ਘਰ ਹੀ ਕਵਾਂਗੇ ਨਹੀਂ ਬਦ ਦਿਮਾਕੇ ਨਹੀਂ ਮੇਰਾ ਤਾਂ ਸਰੀਰ ਹੀ ਠੀਕ ਨਹੀਂ ਹੈ ਤਾਂ ਕਿ ਤਾ ਸਿਰ ਪੀੜਾ ਹੋ ਜਾਂਦਾ ਮੇਰੇ ਤੇ ਇਨਾ ਬੀਪ ਭਟਿਆ ਹੈ ਉਹਨੂੰ ਕਿਤੇ ਕਹਿਣ ਹੈ ਨਹੀਂ ਮੰਮੀ ਉਹ ਮਗਰੋਂ ਪਿੱਛੇ ਜੱੜ ਜੋ ਜਵਾਕ ਲੈ ਕੇ ਪਾਸਾ ਦਾ ਆ ਜਾਂਦੀ ਹੈ ਮੰਮੀ ਹੁਣ ਮੈਂ ਕੀ ਕਰਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਕਿਹਾ ਆ ਜਾਓ ਮੰਮੀ ਵੀ ਘਰ ਆ ਤੇ ਮੈਂ ਵੀ ਘਰ ਆ ਹੁਣ ਕੀ ਕਰੀਏ ਆਪ ਤਾਂ ਤੁਸ ਪਾਸਾ ਲੈ ਕੇ ਬਹਿ ਜਾਨੀ ਆ ਤੇ ਪਾ ਮਾਂ ਦੇ ਭਾ ਦਾ ਸਿਆਪਾ ਦੇਖੋ ਨੀ ਰੋਟੀਆਂ ਪੱਕ ਨਹੀਂ ਨੇ ਵਰਗ ਦੀਆਂ ਉਹਨੇ ਕਿ ਇੱਕ ਦੋ ਦਿਨ ਥੋੜਾ ਰਹਿਣਾ ਫਿਰ ਰਹੂ ਪੂਰੀਆਂ ਛੁੱਟੀਆਂ ਮੰਮੀ ਫੇਰ ਆ ਫੇਰ ਕੀ ਹੋਣਾ ਹੁਣ ਤੂੰ ਦਿਮਾਗ ਲਾ ਤੀ ਕੀ ਹਾਂ ਆਸ ਤੇ ਦਿੱਤਾ ਮਾਂ ਫੂ ਆਉਣ ਲੱਗੀ ਆ ਮਾਂ ਕੀ ਕਰੇ ਨਰ ਕੋਤਨੀ ਹੋ ਮਹ ਹੁੰਦਾ ਮੈਂ ਨਿੰਗਰਾ ਤੋਂ ਬੜਾ ਸੇਰ ਬੜਾ ਟੋਡਿਆ ਮੇਰਾ ਕਿੱਥੇ ਦਿਮਾਗ ਆ ਦਿਮਾਗ ਤੂੰ ਲਾ ਮਮੀ ਵੀ ਪਹਿਣਾ ਮੈਂ ਕੀ ਲਾਉਣਾ ਹੁੰਦਾ ਤੇ ਸੇਰ ਕਿੱਥੇ ਤੇ ਤਰਫ ਕਿਤਾ ਗੱਲੀਬਾਤੀ ਤੇ ਮੈਨੂੰ ਕਹਿ ਦਿੰਦੇ ਜੇ ਮੇਰਾ ਪੜਾ ਦਿਮਾਗ ਆ ਹੁਣ ਲਾਉ ਹਾਂ ਦਿਮਾਗ ਜਿੱਥੇ ਨਾ ਮਾਰੀ ਕਰ ਲਿਆ ਚਾ ਮੈਨੂੰ ਨਾ ਡਾਕਟਰ ਕੋਲ ਲਿਆ ਕੇ ਜੇ ਕੋਣੀ ਨਾਲੇ ਮੈਂ ਕਹਿੰਦਾ ਮੇਰਾ ਬੀਬੀ ਚੱਕ ਕੇ ਕਰੇ ਪਹਿਣਾ ਮੇਰੇ ਸਾਹਮਣੇ ਨਾ ਡਰਾਮੇ ਕਰ ਮੈਂ ਕੀ ਕਰਨਾ ਮੈਂ ਡਰਾਮੇ ਪੂਆ ਸਾਹਮਣੇ ਕਰੀ ਪੂਆ ਸਾਹਮਣੇ ਕੀ ਕਰਾਂ ਨਾਲੇ ਪਕਾਵੀ ਲਾਣੇ ਦਈ ਇਹ ਨੂੰ ਰਹੀ ਨੀ ਮੇਰੇ ਕੋਲ ਨਾ ਕਰੀਆਂ ਮੇਰਾ ਪੇਪਰ ਸਵੇਰੇ ਤੂੰ ਇਕੱਲਾ ਹੀ ਮੇਰੀ ਮਾਂ ਨਹੀਂ ਇੱਥੇ ਮੇਰੀ ਮਾਂ ਤਾਂ ਗਈ ਹੈ ਕਿਤੇ ਮੰਮੀ ਹੁਣ ਮੈਂ ਕੀ ਕਰਾਂ ਦੱਸੋ ਉਹਦਾ ਤਾਂ ਬੜਾ ਦਵਾ ਘਾਣ ਲਾਓ ਦਿਮਾਗ ਜਿੱਥੇ ਲਾਉਣ ਵਾਲੀ ਗੱਲ ਆ ਭੈਣਾ ਉਹ ਨੂੰ ਆਮ ਵੀ ਤੇਰੀ ਮੰਮੀ ਨਹੀਂ ਘਰ ਨਾਲੇ ਉਹ ਠੀਕ ਨਹੀਂ ਹੋ ਗਈ ਦਵਾਈ ਲੈਣ ਉਹ ਗਈ ਸ਼ਹਿਰ ਕੋਲ ਵੱਧ ਉਰ ਉਹਨੇ ਆਉਣਾ ਪਰ ਕੇ ਪਰਸੋਂ ਦੋ ਤਿੰਨ ਦਿਨ ਬਾਅਦ ਆਪੇ ਮੁੜ ਜੂਗੀ ਉਹ ਕਿਤੇ ਕੈਲੇ ਲਈ ਕਿਉਂ ਨਹੀਂ ਕਿ ਜਿਹੜਾ ਸਮਝਣ ਦੇ ਉਹਦੇ ਮੰਮੀ ਵੀ ਆ ਆਈਡੀਆ ਠੀਕ ਹੀ ਮੈਂ ਕਹੂੰਗੀ ਕਿ ਮੰਮੀ ਪੂਆ ਜੀ ਮੰਮੀ ਬਾਹਰੋਂ ਤਾਲਾ ਮਾਰ ਕੇ ਗਏ ਆ ਤੇ ਗੇਟ ਬੰਦ ਕਰ ਲੈਨੇ ਆ ਅੰਦਰੋਂ ਤੇ ਮੈਂ ਕਹਿ ਦਿੰਦੀ ਕਿ ਚਾਬੀ ਉਹ ਨਾਲ ਲੈ ਗਈ ਆ ਉਹਨਾਂ ਨੇ ਇੰਨੇ ਚਿਰ ਬਾਅਦ ਆਉਣਾ ਤੇ ਉਹਨੇ ਕਿਹੜਾ ਖਲੋਣਾ ਪਰ ਮੁਰਜੂਗੀ ਪਰ ਮੇਰੀ ਦੀਦੀ ਸੀ ਹਾਂ ਤੂੰ ਇਹ ਤਰ੍ਹਾਂ ਘਾਟ ਸੰਭਣ ਲਾ ਮੰਮੀ ਤਰ੍ਹਾਂ ਸਭ ਹੋ ਜਾ ਜਾਏਗਾ ਮੈਂ ਇਹਨੂੰ ਤੇ ਤੂੰ ਹਸਾਉਂਿਆ ਵਾ ਤੂੰ ਐ ਚੁੰਨੀ ਚੱਨੀ ਲਵੇਟ ਕੇ ਪੈ ਗਈ ਜਿਵੇਂ ਪੂਆ ਤੇਰੇ ਸਾਹਮਣੇ ਖਲੋਤੀ ਆ ਜੇ ਭੈਣਾ ਜੇ ਤੂੰ ਬੂਆ ਖੋਲਦਿਆਂ ਨੂੰ ਗਲਤੀ ਕਰ ਦੇਣੇ ਤੂੰ ਮੇਰੇ ਸਾਹਮਣੇ ਆ ਜਾਈਂ ਸ਼ੁਗਰੀਆ ਬੂਆ ਨਹੀਂ ਕਰਦੇ ਮम्मी ਕਿੰਨਾ ਡਰਦੀ ਤੂੰ ਰੋਟੀਆਂ ਬਣਾਉਂਦਾ ਹੋਰ ਕੀ ਕਰਨ ਨਾਲ ਤੁਹਾਨੂੰ ਖਵਾਉਣ ਨਾਲ ਬੱਗ ਲਈ ਕਿਉਂ ਆ ਗਈ ਦਾਲ ਨਹੀਂ ਆਉਂਦੀ ਬੋਰ ਬੋਰ ਤਾਂ ਨਹੀਂ ਆਕ ਜੰਤਰੀ ਐਂ ਤਾਂ ਹੀ ਕਰਦੀ ਆ ਮਮੀ ਫਿਰ ਮੈਂ ਠੀਕ ਆ ਫਿਰ ਸੋਈ ਪੱਖਾ ਨਾਲ ਸੁਣੋ ਰਾਣੀ ਨੂੰ ਅੰਦਰ ਇਥੇ ਬਾਜਾ ਨਾ ਮਾਰੀ ਜਾਏ ਘੋਰ ਬੂਆ ਜੀ ਹਣ ਤੇ ਮਿਲ ਕੇ ਉਹਨਾਂ ਨੂੰ ਐ ਲੱਗੇ ਵੀ ਅੰਦਰ ਬਾਜਾ ਆਉਂਦੀਆਂ ਮੈਂ ਇਹੋ ਕਹਿਣਾ ਮੈਂ ਇਕੱਲੀ ਕਰੀ ਮੈਂ ਨਹੀਂ ਪਸਾ ਬਾਜਾ ਮਾਰਦੀ ਕਿਆ ਚਾਹ ਚਾਹ ਰਹੀ ਮੈਂ ਲੋ ਗੀਓ ਕੁਝ ਵੀ ਆ ਬੂਆ ਤੂੰ ਦੇਖੀ ਨਾ

ਸੱਸੀ ਕਾ ਭੂਆ ਜੀ ਮੈਂ ਕਿੱਥੇ ਸਮੇਂ ਪੁੱਛੋ ਗੋਲ ਗੀਂ ਗੋਲ ਭੂਆ ਜੀ ਘਰੇ ਕੋਈ ਹੈਗਾ ਹੀ ਨਹੀਂ ਆ ਮੰਮੀ ਨਾ ਦਵਾਈ ਲੈਣ ਗਏ ਆ ਉਹਨਾਂ ਨੇ 3-4 ਘੰਟੇ ਤੱਕ ਆਉਣਾ ਵਾ ਉਹ ਤਾਲਾ ਮਾਰ ਗਏ ਆ ਤੂੰ ਤਸਿਆ ਨਹੀਂ ਕੀ ਮਾਮਰੇ ਨੂੰ ਕਿ ਬਾਹਰੋਂ ਲੋਕ ਲਾਗੇ ਸਭ ਵੀ ਅੰਦਰ ਉਹਦੇ ਮੇਰੇ ਕੋਲ ਨਹੀਂ ਛੁੱਟੀ ਨਾ ਉਹਨਾਂ ਨੇ ਹਾਏ ਹਾਏ ਮੈਂ ਇਨੀ ਕਰਨੀ ਕਿ ਕਿੱਥੋਂ ਆਈਆਂ ਤੇ ਹੁਣ ਮੈਂ ਰਸੋਈ ਵਾਪਸ ਕਿ ਆਵਾਂ ਤੇ ਉਹ ਦੂਜੀ ਚਾਬੀ ਕਿੱਥੇ ਹੈ ਦੀ ਨਹੀਂ ਭੂਆ ਜੀ ਚਾਬੀ ਨਾਲ ਲੱਗੇ ਨੇ ਮੰਮੀ ਨਸਪੂੜੀ ਨੂੰ ਅੰਦਰ ਕੱਲੀ ਤਾੜ ਕੇ ਤੇ ਆਪ ਗਾਂਧੀ ਫੁਆਜੀ ਤੁਸੀਂ ਕੱਲ ਆ ਜਿਓ ਫਿਰ ਕੋਈ ਗੱਲ ਨਹੀਂ ਜਾਂ ਫੇਰ ਕਿਸੇ ਦਿਨ ਆ ਜਿਓ ਕੁਆਜੀ ਬੜਾ ਜੀ ਕਰ ਰਿਹਾ ਸੀ ਤੁਹਾਨੂੰ ਮਿਲਣ ਪਰ ਹੁਣ ਕੀ ਕਰੀਏ ਮੰਮੀ ਵਾਸਤੇ ਸਹੀ ਹੁਣ ਕਾਦੇ ਲਈ ਪਈ ਆ ਚੰਗੀ ਆ ਮੈਂ ਕਹਤਾ ਮੈਂ ਕਹਾ ਚਾਬੀ ਨਾਲ ਲੈ ਗਈ ਆ ਦਵਾਈ ਲੈਣ ਗਈ ਆ ਐ ਗੱਲ ਤੇ ਮੇਤੇ ਗਈ ਆ ਤੂੰ ਵਧੀਆ ਕੀਤਾ ਵਿਚਾਰੀ ਹੋਰ ਤਾਂ ਕਰਨ ਦੀ ਮੈਨੂੰ ਬੜਾ ਤਰਸ ਆਇਆ ਵੈਸੇ ਤੂੰ ਦੇ ਉਹ ਵਿਚਾਰੀ ਤੁਰੀ ਆਈ ਤੇ ਆਪਾਂ ਨੂੰ ਮੋੜਤਾ ਹੁੰ ਵੀ ਤੇਰੇ ਤੇ ਕੇਲੇ ਲੈ ਕੇ ਆਈ ਜੋ ਜੀ ਆ ਜਾਂਦੀ ਤੇ ਸੋਣਾ ਕਿੱਥੇ ਉਹ ਲੱਗ ਤਾ ਥਾ ਗੜਬੜ ਕੇ ਤੇ ਬੋ ਮਾਰੀ ਹੋਈ ਮੁੜ ਕੇ ਜੀ ਪੂਰਾ ਹੀ ਪੂਰਾ ਹੀ ਜਾਣ ਦੇ ਕਿੱਡਾ ਕੀਤਾ ਜੀ ਇਹ ਕਿਸਾਨੀ ਵਾਲੋਂ ਕੀ ਕੀ ਦੇ ਦੇ। ਇਹ ਦੇ ਦੇ। ਉਹ ਤਾਂ ਪਿਆਰ ਰੱਖਿਆ ਗਿਆ। ਹਾਂ? ਠੀਕ ਹੈ ਨਾ? ਚੱਲ ਮੰਮੀ ਹੁਣ ਨਾ ਸਿਰ ਬਨ ਕੇ ਲੰਮੇ ਬੈ ਗਈ। ਭੂਆ ਦੇ ਨਾਲ ਤੂੰ ਸਿਰ ਤੇ ਚੁੰਨੀ ਬਨ ਕੇ ਲੰਮੇ ਬੈ ਗਈ ਹੈ। ਚੱਲ ਗਈ ਹੁਣ। ਹਣ ਹੱਸ ਖੇਡ। ਠੀਕ ਠੀਕ ਹੋ ਚੱਲ ਚੱਲ। ਮੰਮੀ ਮੰਮੀ ਹਾਂ ਦੱਸੋ ਕਿ ਦੱਸੋ ਸੌਣ ਉੱਠ ਕੇ ਕੋਈ ਨਵੇਂ ਨਵਸ ਸੁਣ ਵਾਲੀ ਕਿ ਆ ਜਾਂਦੀ ਦੱਸ ਅਨਾ ਕੀੜਾ ਦਿੱਤਾ ਵਾ ਹੁਣ ਹੋਰ ਕੋਈ ਨਹੀਂ ਉਹ ਲੱਗਾ ਮਾਸੀ ਦਾ ਫੋਨ ਆਇਆ ਮਾਸੀ ਆਉਣ ਲੱਗੀ ਮੰਮੀ ਤੇਰੀ ਮਾਸੀ ਆਉਣਿਆ ਕਿ ਆ ਆਹ ਲੁਧਿਆਣੇ ਵਾਲੀ ਨਿਆੜੇ ਵੀ ਨਾਲ ਆਈ ਨਿਆੜੇ ਵੀ ਨਾਲ ਆਉਣ ਲੱਗੇ ਮਾਸੇ ਕਿ ਆਹ ਮਾਸੇ ਕਿਤਾ ਚਾਰ ਦਿਨ ਰਹਿਣਗੇ ਰੋੜ ਤੇ ਲਗੀਰੂਗੀ ਇੱਥੇ ਹੈ ਚੰਸ ਦਾ ਕੀ ਕਰੋਂ ਖੇਤੀ ਕਰ ਤੂੰ ਦੌੜਾ ਦੌੜ ਔਰ ਤਾਂ ਆ ਚਲੀ ਗਿਆ ਨਾ ਪਾ ਬਾਜ਼ਾਰ ਕਿੱਥੇ ਚੱਲ ਚੱਲ ਤੇ ਨੀਰਾ ਸਿਰ ਤੇ ਚਲਾ ਬਾਜ਼ਾਰ ਕੇ ਸਮਾਨ ਨਹੀਂ ਲੈਣਾ ਕਿਹੜਾ ਸਮਾਨ ਮੰਮੀ ਤੂੰ ਪੈਣੀ ਗੋਡੇ-ਗੋਡੇ ਬਾਹਰ ਤੇਰੀ ਭੈਣਾ ਠੰਡਾ ਤੱਤਾ ਕੁਛ ਲੈ ਆਈ ਹੋਣਾ ਪੀਣ ਨੂੰ ਪਰ ਪਕੌੜੇ ਕੱਢਾਂਗੇ ਵੇਸਣ ਲੈ ਆਈਏ ਸਬਜੀ ਬਣਾਤ ਨਹੀਂ ਇਹ ਲੈ ਆਈਏ ਦਹੀਂ ਲੈ ਆਈਏ ਮਨਜੂਰੀਆਂ ਕੀ ਉਹਨੂੰ ਭੈਣਾ ਆਂਦੇ ਉਹ ਵੀ ਲੈ ਆਉਣਾ ਲੈੜੀ ਨੂੰ ਆ ਲੈਂਦੇ ਮੰਮੀ ਆਪੇ ਲੈ ਆਉ ਸਮਾਨ ਉਹਨਾਂ ਨੂੰ ਭੈਣਾ ਹਣ ਕੇ ਕਹਿ ਦੇਣਾ ਮੈਂ ਤਾਂ ਲੇਟ ਹੋ ਗਿਆ ਮੇਰਾ ਤਾਂ ਸਕੂਟਰ ਬੈਂਚਰ ਹੋ ਗਿਆ ਹੈ ਤੋਦੋ ਹੋ ਗਏ ਨਹੀਂ ਅਤੀ ਰਾਤ ਤੇ ਨਿਆਣੇ ਚਾਰੇ ਹੋਣੇ ਭੁੱਖੇ ਉਠੜ ਤਾਂ ਤੂੰ ਖੇ ਮਾਂ ਮੰਮੀ ਕਰੋ ਖਾ ਕੇ ਤੁਰੰਡੇ ਆ ਭੁੱਖੇ ਤੁਹਾਨੂੰ ਜਿਆਦਾ ਫਿਕਰ ਹੈ ਕਰੋ ਖਾ ਕੇ ਆਉਣ ਲੱਗੇ ਨਹੀਂ ਅਗਲੇ ਦੀ ਭੈਣਾ ਸਵੇਰ ਦੇ ਤੁਰੇ ਨਹੀਂ ਮੇਰੀ ਭੈਣ ਆ ਕਿਹੜਾ ਕਿੰਨਾ ਜਿਹਰਾ ਬਾਦ ਆਈ ਤੈਨੂੰ ਕੀ ਪਤਾ ਤੇ ਕੀ ਭੈਣਾ ਭੈਣਾ ਦਾ ਕੀ ਰਿਸ਼ਤਾ ਹੁੰਦਾ ਕਿਦਰ ਬਵਾ ਆਈਆਂ ਖਾਆਂ ਆ ਗਈਆਂ ਪੀ ਆ ਗਈਆਂ ਗੱਲਾਂ ਬਾਤਾਂ ਕਰਾਂਗੇ ਕੋਈ 200 ਕਰਾਂਗੇ ਮੰਮੀ ਇੱਕ ਮਿੰਟ ਇੱਥੇ ਬੈਠੋ ਮੰਮੀ ਤੈਨੂੰ ਗਲਤ ਨਾ ਸਮਝੋ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ ਤੁਹਾਨੂੰ ਪਤਾ ਮਾਸੀ ਦਾ ਫੋਨ ਨਹੀਂ ਆਇਆ ਮੈਂ ਤੁਹਾਨੂੰ ਜਾਣ ਕੇ ਇਹ ਗੱਲ ਕਹੀ ਆ ਕਿ ਮਾਸੀ ਜੀ ਦਾ ਫੋਨ ਆਇਆ ਵਾ ਮੰਮੀ ਜੇ ਮੈਂ ਤੁਹਾਨੂੰ ਇੰਨੀ ਗੱਲ ਕਹੀ ਕਿ ਮਾਸੀ ਦਾ ਫੋਨ ਆਇਆ ਵਾ ਉਹ ਆਪਣੇ ਬੱਚੇ ਲੈ ਕੇ ਆਉਣ ਲੱਗੀ ਤੁਹਾਨੂੰ ਚਾਹ ਹੀ ਚੜ ਗਈ ਆ ਕਿ ਮੇਰੀ ਭੈਣ ਆਉਣ ਲੱਗੀ ਆ ਬੱਚੇ ਆਉਣ ਲੱਗੇ ਤੇ ਜਦ ਮੈਂ ਕਿਹਾ ਕਿ ਭੂਆ ਦਾ ਫੋਨ ਆਇਆ ਵਾ ਭੂਆ ਜੀ ਆਉਣ ਲੱਗੇ ਆ ਉਹਨੂੰ ਵਿਚਾਰੀ ਨੂੰ ਧੁੱਪਿਓ ਧੁਰ ਕੇ ਉਹ ਆਈ ਉਹਨੂੰ ਬਾਰੇ-ਬਾਰੀ ਮੋੜਤਾ ਅਸੀਂ ਪਾਣੀ ਤੱਕ ਨਹੀਂ ਪੁੱਛਿਆ ਕਿ ਆਪਾਂ ਉਹ ਡੇਰ ਤੋਂ ਅੰਦਰ ਵੀ ਨਹੀਂ ਆਉਂਦੇ ਤੱਕ ਮੰਮੀ ਜਿੱਦਾਂ ਤੁਸੀਂ ਕਿਹਾ ਮੈਂ ਉਦਾਂ ਹੀ ਕਰਤਾ ਪਰ ਮੈਨੂੰ ਇੱਕ ਗੱਲ ਦੱਸੋ ਕੱਲ ਨੂੰ ਜਦੋਂ ਮੇਰਾ ਵਿਆਹ ਹੋਊਗਾ ਮੈਂ ਆਇਆ ਕਰੂੰਗੀ ਕਿ ਮੇਰੇ ਭਰਾ ਭਾਬੀ ਵੀ ਇਦਾਂ ਕਰਿਆ ਕਰਨਗੇ ਉਹ ਵੀ ਇਹੀ ਕੱਲ੍ਹ ਕਿਆ ਕਰਨਗੇ ਆਪਣੇ ਬੱਚਿਆਂ ਨੂੰ ਕਿ ਭੂਆ ਨੂੰ ਬਾਰੋ-ਬਾਰ ਮੋੜ ਦੋ ਉਹਨੂੰ ਅੰਦਰ ਨਾ ਆਉਂਦੇ ਲੋਕ ਲਾ ਦੋ ਮੰਮੀ ਮੇਰੇ ਤੇ ਕੀ ਬੀਤੂਗੀ ਉਹ ਤੇ ਤੇਰੀ ਸੋਚ ਬੜੀ ਉੱਚੀ ਆ ਪਰ ਤੂੰ ਮੇਰੇ ਅੱਖਾਂ ਖੋਲ ਤੂੰ ਮੈਨੂੰ ਇਤਰਾ ਨਹੀਂ ਕਰਨਾ ਚਾਹੀਦਾ ਭੂਆ ਨਾ ਵੇਖ ਨਾ ਭੂਆ ਨੂੰ ਮੋੜ ਤਾ ਤੇ ਆਪਣੀ ਭੈਣ ਨਾਲ ਕਿੰਨਾ ਚਾਹ ਕੀਤਾ ਉਹ ਤਾਂ ਤੂੰ ਸਿਆਣੀ ਮਰ ਕੋ ਗਲਤੀ ਹੋ ਗਈ ਹੈ ਕੋਈ ਗੱਲ ਨਹੀਂ ਮੰਮੀ ਉਹ ਹਿੱਤੇ ਗੱਲ ਹੈ ਨਾ ਜਦ ਸਾਡਾ ਕੋਈ ਆਪਣਾ ਭੈਣ ਭਰਾ ਹੁੰਦਾ ਸਾਨੂੰ ਚਾਹ ਹੀ ਚੜ ਜਾਂਦਾ ਤੇ ਜਦ ਭੂਆ ਜੱਸ ਸਾਡੇ ਸੋਹਰਿਆਂ ਚ ਕੋਈ ਹੋਰ ਰਿਸ਼ਤੇਦਾਰ ਹੁੰਦਾ ਵਾ ਨਾ ਅਸੀਂ ਵੇਖ ਕੇ ਨੱਕ ਬੋਲ ਵਟਦੇ ਵੀ ਇਹ ਕਿੱਧਰ ਆ ਗਿਆ ਵਾ ਇਹਨੂੰ ਤੇ ਰੋਟੀ ਵੀ ਨਾ ਖਵਾਓ बार-बार ਮੋੜ ਦੋ ਪਰ ਇਹ ਚੀ ਚੰਗੀ ਨਹੀਂ ਇੱਕ ਭੂਆ ਦਾ ਰਿਸ਼ਤਾ ਵੀ ਬਹੁਤ ਵੱਡਾ ਰਿਸ਼ਤਾ ਹੁੰਦਾ ਵਾ ਉਹਦਾ ਖੂਨ ਦਾ ਰਿਸ਼ਤਾ ਹੁੰਦਾ ਵਾ ਉਹਦਾ ਦਿਲ ਕਰਦਾ ਮੈਂ ਆਪਣੇ ਭਰਾ ਭਜਾਈ ਨੂੰ ਮਿਲਾਂ ਜਾ ਕੇ ਆਪਣੇ ਭਤੀਜੇ ਭਤੀਜੀਆਂ ਨੂੰ ਮਿਲਾਂ ਮੈਂ ਇਹਨਾਂ ਨੂੰ ਵੇਖ ਕੇ ਆਵਾਂ ਪਰ ਅਸੀਂ ਉਹਨਾਂ ਨੂੰ ਚੰਗਾ ਨਹੀਂ ਸਮਝਦੇ ਸਾਂਤੀ ਆਪਣੀਆਂ ਭੈਣਾਂ ਚੰਗੀਆਂ ਲੱਗਦੀਆਂ ਨੇ ਇਥੇ ਕੋਤ ਮੈਂ ਗਲਤੀ ਆ ਮੈਨੂੰ ਗਲਤੀ ਦਾ احساس ਹੋ ਗਿਆ ਮੁੜ ਕੇ ਨੀ ਮੈਂ ਤਰ੍ਹਾਂ ਕੋਤ ਕਰਦੀ ਅੱਜ ਤੋਂ ਬਾਅਦ ਮੰਮੀ ਜਦ ਭੂਆ ਆਊਗੀ ਉਦੋਂ ਵੀ ਤੁਹਾਨੂੰ ਇੰਨਾ ਹੀ ਚਾਹ ਹੋਣਾ ਚਾਹੀਦਾ ਤੇ ਜਦ ਮਾਸੀ ਆਉਣਗੀ ਫਿਰ ਵੀ ਤਾਂ ਉਹਨੂੰ ਕਿੰਨਾ ਚਾਹ ਹੋਣਾ ਚਾਹੀਦਾ ਉਦੋਂ ਵੀ ਤੁਸੀਂ ਉੱਡ ਕੇ ਕਹਿਣਾ ਚੱਲ ਆਪਾਂ ਕੋਲ ਡਰਿੰਕ ਲੈਣ ਚਲੀਏ ਪਕੌੜੇ ਬਣਾਉਣੇ ਵੇਸ ਲੈਣ ਚਲੀਏ ਪਨੀਰ ਲੈਣ ਚਲੀਏ ਉਦੋਂ ਵੀ ਉੱਡ ਕੇ ਜਾਣਾ ਜੀ ਉਦੋਂ ਇਹ ਨਾ ਕਿਉਂ ਡੈਡੀ ਸਕੂਟਰ ਲੈ ਕੇ ਆਊਗਾ ਨਾ ਫਿਰ ਜਾਵਾਂਗੇ ਚੱਲ ਕਰਨਪੂਆ ਨੂੰ ਫੋਨ ਉਹਨੂੰ ਕਹਿਸ ਕਿਰੇ 8 9 ਵਜੇ ਸੁੱਤੇ ਹੀ ਆ ਜੇ ਚੰਗਾ ਪਪਾ ਦਵਾ ਦਾ ਨਾਸ਼ਤਾ ਪਾਣੀ ਬਣਾਵਾਂਗੇ ਰੋਟੀ ਬਣਾਵਾਂਗੇ ਚੰਗਾ ਭਾਵੇਂ 10 ਦਿਨ ਰਵੇ ਭੂਆ ਅੱਜ ਇਹ ਤੇ ਭੂਆ ਆਟੋ ਲੈਂਦੀ ਹੁਣੀ ਆ ਮੈਂ ਹੁਣੇ ਫੋਨ ਕਰਤਾ ਭੂਆ ਨੇ ਹੁਣੇ ਆ ਜਾਣਾ ਵਾ ਚਲ ਉੱਠ ਕੇ ਕਰ ਮੈਂ ਹੁਣੇ ਕਹਣਾ ਮੰਮੀ ਆ ਗਈ ਆ ਜਾ ਭੂਆ ਡਾਕਟਰ ਨਹੀਂ ਮਿਲਿਆ ਆ ਜਾ ਤੂੰ ਕਿਆ ਮਰਦੀ